ਸਾਡੇ ਨੈਸ਼ਨਲ ਕੋਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਈਜੀ ਪੋਰਟਲ ਜਮ੍ਹਾਂਬੰਦੀ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ ਉਹਦੇ 'ਚ ਸਾਡੇ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਨੇ ਕਿਸੇ ਨੇ ਆਪਣੇ ਘਰ ਲਈ ਜ਼ਮੀਨ ਖਰੀਦਣੀ ਆ ਕਿਸੇ ਨੇ ਆਪਣੇ ਖੇਤਾਂ ਲਈ ਜ਼ਮੀਨ ਖਰੀਦਣੀ ਆ ਜਾਂ ਕੋਈ ਇੰਡਸਟਰੀ ਲਾਉਣ ਲਈ ਜ਼ਮੀਨ ਖਰੀਦਣੀ ਉਹਨਾਂ ਨੂੰ ਪਟਵਾਰੀਆਂ ਦੇ ਦਫ਼ਤਰਾਂ ਦੇ ਤਹਿਸੀਲਦਾਰਾਂ ਦੇ ਦਫ਼ਤਰਾਂ ਦੇ ਫਰਦ ਕੇਂਦਰਾਂ ਦੇ ਦਫ਼ਤਰਾਂ ਦੇ ਬੜੇ ਚੱਕਰ ਮਾਰਨੇ ਪੈਂਦੇ ਆ ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋਣਾ ਪੈਂਦਾ ਹੈ ਹੁਣ ਇਹ ਜਿਹੜੀ ਈਜੀ ਜਮ੍ਹਾਂ ਮੰਦੀ ਆ ਇਹਦੇ ਨਾਲ ਜਦੋਂ ਕੋਈ ਆਦਮੀ ਆਪਦੀ ਜ਼ਮੀਨ ਖਰੀਦ ਕਰਦਾ ਉਹਦੇ ਬਾਅਦ ਪਟਵਾਰੀ ਕੋਲ ਜਾਂਦੀ ਲੋੜ ਨਹੀਂ ਤੀਆਂ ਦਿਨਾਂ ਦੇ ਅੰਦਰ ਅੰਦਰ ਜੇ ਉਹਦੇ ਸਾਰੇ ਡਾਕੂਮੈਂਟ ਸਹੀ ਆ ਕੋਈ ਉਹਦੇ ਤੇ ਨਹੀਂ ਇਤਰਾਜ਼ ਕਰਦਾ ਤੇ ਉਹ ਤੀਆਂ ਦਿਨਾਂ ਦੇ ਅੰਦਰ ਉਹਦਾ ਇੰਤਕਾਲ ਮਨਜ਼ੂਰ ਕੀਤਾ ਜਾਊਗਾ ਨਹੀਂ ਤੇ ਅੱਗੇ ਪਟਵਾਰੀਆਂ ਨੇ ਨਾਲੇ ਤੇ ਪੈਸੇ ਮੰਗਣੇ ਨਾਲੇ ਕਈ ਵਾਰ ਇੰਤਕਾਲ ਦਰਜੀ ਨਾ ਕਰਨੇ ਕਈ ਵਾਰ ਗਲਤ ਨਾਂ ਦਰਜ ਕਰਦੇ ਨੇ ਉਹ ਮੁੜ ਕੇ ਫੇਰ ਫਰਦ ਬਦਲ ਕਰਦੇ ਆ ਉਹਨਾਂ ਦੀਆਂ ਦਰਸਤੀਆਂ ਕਰਦੇ ਆ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਣੀਆਂ ਇਸੇ ਤਰ੍ਹਾਂ ਹੀ ਜਿਹੜੇ ਕਰਜ਼ੇ ਆਪਾਂ ਲੈਣੇ ਆ ਜਾਂ ਕੋਈ ਅਦਾਲਤੀ ਕੇਸ ਆ ਉਹਨਾਂ ਨੂੰ ਵੀ ਦਰਜ ਕਰਨ ਦੇ ਲਈ ਪਟਵਾਰੀਆਂ ਕੋਲ ਨਾ ਕਈਆਂ ਪਟਵਾਰੀਆਂ ਨੇ ਦੂਜੀਆਂ ਤਿਹਰਾ ਤੋਂ ਪੈਸੇ ਲੈ ਕੇ ਉਹ ਅਦਾਲਤੀ ਜਿਹੜੇ ਹੁਕਮ ਆਏ ਹੋਣੇ ਉਹ ਵੀ ਦਰਜ ਨਾ ਕਰਨੇ ਕਈਆਂ ਕਰਜ਼ਿਆਂ ਦੀਆਂ ਐਂਟਰੀਆਂ ਵੀ ਰਹਿ ਜਾਣੀਆਂ ਉਹ ਵੀ ਜਦੋਂ ਕੋਈ ਬੰਦਾ ਏ ਲੋਨ ਲੈਂਦਾ ਕਰਜ਼ਾ ਲੈਂਦਾ ਜਾਂ ਕੋਈ ਅਦਾਲਤੀ ਹੁਕਮ ਆ ਉਹ ਵੀ 7 ਤੋਂ 15 ਦਿਨਾਂ ਦੇ ਵਿੱਚ ਵਿੱਚ ਉਹ ਸਾਰਾ ਕੁਝ ਆਨਲਾਈਨ ਦਰਜ ਹੋਊਗਾ ਤੇ ਜੇ ਕਿਸੇ ਨੇ ਆਪਦੀ ਕੋਈ ਜਮ੍ਹਾਂ ਬੰਦੀ ਜਿਵੇਂ ਕੋਈ ਐਨ ਆਰ ਆਈ ਭੈਣ ਭਰਾ ਆ ਜਾਂ ਕੋਈ ਬਿਜ਼ਨਸਮੈਨ ਹੈ ਜਿਹੜਾ ਨਹੀਂ ਕਿਤੇ ਦਫ਼ਤਰ ਜਾ ਸਕਦਾ ਉਹ ਵਟਸਐਪ ਤੇ ਆਪਦੇ ਮੋਬਾਈਲ ਤੇ ਆਨਲਾਈਨ ਸਾਰੀ ਆਪਦੀ ਜ਼ਮੀਨ ਦੇ ਕਾਗਜ਼ਾਤ ਆਪਦਾ ਇੰਤਕਾਲ ਆਪਦੀ ਜਮ੍ਹਾਂਬੰਦੀ ਸਾਰੀ ਫਰਦ ਆਪਦੀ ਵੇਖ ਸਕਦਾ ਵਾ ਜੇ ਕੋਈ ਛੇੜਛਾੜ ਹੋ ਗਈ ਉਸੇ ਵੇਲੇ ਆਪਦੇ ਮੋਬਾਈਲ ਫੋਨ ਤੇ ਜਿਹੜੀ ਉਹਦੇ ਨੰਬਰ ਨੇ ਜਿਹੜੀ ਉਹਦੀ ਜ਼ਮੀਨ ਦੇ ਕਾਗਜ਼ਾਤ ਨੇ ਉਸੇ ਵੇਲੇ ਉਹਨੂੰ ਮੈਸੇਜ ਮਿਲੂਗਾ ਕਿ ਤੇਰੀ ਜ਼ਮੀਨ ਦੇ ਇੰਤਕਾਲ ਨਾਲ ਜਾਂ ਕੋਈ ਗਰਦੌਰੀ ਨਾਲ ਕੋਈ ਛੇੜਛਾੜ ਹੋਈ ਆ ਉਸੇ ਵੇਲੇ ਮੈਸੇਜ ਮਿਲੂਗਾ ਇਹਦੇ ਨਾਲ ਇੱਕ ਤੇ ਕ腐ਸ਼ਨ ਖਤਮ ਹੋ ਗਈ ਇਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਾਗਜ਼ ਬਣਾ ਕੇ ਕਬਜ਼ੇ ਹੁੰਦੇ ਸੀ ਉਹ ਵੀ ਖਤਮ ਹੋ ਗਏ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਲੋਕਾਂ ਲਈ ਮਸੀਹਾ ਨੇ ਤੇ ਜਿੰਨੇ ਵੀ ਕੰਮ ਹੋ ਰਹੇ ਆ ਕਿੰਨੇ ਸਰਕਾਰੀ ਦਫ਼ਤਰਾਂ ਨੂੰ ਜਿਹੜਾ ਲੋਕਾਂ ਦੀ ਖੱਜਲ-ਖਵਾਰੀ ਹੁੰਦੀ ਉਹ ਸਰਕਾਰੀ ਦਫ਼ਤਰਾਂ ਦੇ ਕੰਮ ਲੋਕਾਂ ਦੇ ਆਨਲਾਈਨ ਹੋਣਗੇ ਸਾਡੇ ਟਰਾਂਸਪੋਰਟ ਵਿਭਾਗ ਦੇ ਵੀ ਇਸੇ ਤਰ੍ਹਾਂ ਜਿਵੇਂ ਈਜ਼ੀ ਪੋਰਟਲ ਖੋਲ੍ਹਿਆ ਵਾ ਜਮ੍ਹਾਂਬੰਦੀ ਦਾ ਰਿਸ਼ਤੀਆਂ ਦੇ ਇੰਤਕਾਲਾਂ ਦਾ ਫਰਦ ਬਦਰ ਦਾ ਦਰੂਸਤੀ ਦਾ ਇਹ ਸਾਰੇ ਜਿਵੇਂ ਇਹ ਈਜ਼ੀ ਕੀਤਾ ਹੈ ਕੰਮ ਆਨਲਾਈਨ ਕੀਤਾ ਉਸੇ ਤਰ੍ਹਾਂ ਸਾਡੇ ਟਰਾਂਸਪੋਰਟ ਮਹਿਕਮੇਤਿਆਂ ਵੀ ਕਈ ਸੇਵਾਵਾਂ ਜਿਹੜੀਆਂ ਆਨਲਾਈਨ ਕਰ ਦਿੱਤੀਆਂ ਗਈਆਂ ਆਰਟੀਓ ਦਫ਼ਤਰਾਂ ਦੇ ਚੱਕਰ ਜਿਹੜੇ ਲੋਕਾਂ ਨੂੰ ਕੱਢਣੇ ਪੈਂਦੇ ਉਹ ਵੀ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਣਗੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਸ੍ਰੀ ਅਰਵਿੰਦ ਕੇਰਿਆਲ ਸਾਡੇ ਨੈਸ਼ਨਲ ਕਨਵੀਨਰ ਜਿਹੜੀ ਉਹਨਾਂ ਨੇ ਗੱਲ ਕੀਤੀ ਆ ਕਿ ਅਸੀਂ ਬਹੁਤੇ ਦਫਤਰਾਂ ਨੂੰ ਜਨਰੇ ਲਾਵਾਂਗੇ ਆਉਣ ਵਾਲੇ ਦਿਨਾਂ 'ਚ ਜਿਹੜੇ ਕਿ ਉਹ ਮੁਲਾਜ਼ਮ ਆ ਉਹ ਦੂਜੇ ਮਹਿਕਮਿਆਂ ਦੇ ਵਿੱਚ ਕੰਮ ਕਰਨਗੇ ਨਹੀਂ ਵੀ ਕੋਈ ਮੁਲਾਜ਼ਮ ਜਿਹੜਾ ਉਹ ਵਿਹਲਾ ਹੋ ਜੂਗਾ ਮੁਲਾਜ਼ਮ ਸਾਰੇ ਕੰਮ ਕਰਨਗੇ ਲੋਕਾਂ ਦੀ ਖੱਜਲ ਖਵਾਰੀ ਤੇ ਲੋਕਾਂ ਦੀ ਜਿਹੜੀ ਲੁੱਟਖੋ ਹੁੰਦੀ ਈ ਉਹ ਲੁੱਟਖੋ ਬੰਦ ਹੋ ਕੋਈ ਸਵਾਲ ਹੈ ਇਸ ਤੇ ਤੁਹਾਡਾ ਪ੍ਰਾਈਵੇਟ ਕਿਉਂ ਕੀ ਹੈ ਕਿ ਠਵਾਰ ਖਾਣੇ ਕੋਲੇ ਹੈ ਤੇ ਪ੍ਰਾਈਵੇਟ ਰੱਖਦੇ ਰਿਹਾ ਹੈ ਖਾਲੇ ਤਾਂ ਕੋਈ ਚੱਲਦੇ ਆ ਉਹ ਸਾਰਾ ਕੰਮ ਜਿਹੜਾ ਬੰਦ ਕਰ ਲਈ ਇਹ ਕੰਮ ਕੀਤਾ ਗਿਆ ਵਾ ਜਿਹੜਾ ਆਨਲਾਈਨ ਸਿਸਟਮ 99% ਜਿਹੜਾ ਰਿਕਾਰਡ ਆ ਜ਼ਮੀਨਾਂ ਦਾ ਉਹ ਆਨਲਾਈਨ ਹੋ ਚੁੱਕਾ ਜਿਹੜਾ ਕੋਈ 1% ਰਹਿ ਗਿਆ ਉਹ ਵੀ ਆਉਂਦੇ ਦਿਨਾਂ ਦੇ ਵਿੱਚ ਬਿਲਕੁਲ ਸਹੀ ਹੋਊਗਾ ਤੇ 15 ਜੁਲਾਈ ਤੱਕ ਜਿਹੜੇ ਪਟਵਾਰੀਆਂ ਨੇ ਤੁਸੀਂ ਜਿਹੜੀ ਗੱਲ ਕੀਤੀ ਆ ਆਪੀ ਬਾਹਰ ਦਫ਼ਤਰ ਕੋਲੇ ਕੋਠੀਆਂ 'ਚ ਪ੍ਰਾਈਵੇਟ ਕਰਿੰਦੇ ਪਾਏ ਆ 15 ਜੁਲਾਈ ਤੱਕ ਪਟਵਾਰੀਆਂ ਦੇ ਕੋਠੀਆਂ 'ਚ ਉਹ ਦਫ਼ਤਰ ਖਤਮ ਹੋ ਜਾਣਗੇ ਇਹ ਦਫ਼ਤਰ ਜਿਹੜੇ ਆ ਉਦੋਂ ਤੱਕ ਹੀ ਚੱਲਦੇ ਹੀ ਜਦੋਂ ਤੱਕ ਇਹ ਜਿਹੜੀ ਈਜ਼ੀ ਪੋਰਟਲ ਦੀ ਸ਼ੁਰੂਆਤ ਨਹੀਂ ਹੁੰਦੀ ਹੁਣ ਈਜ਼ੀ ਪੋਰਟਲ ਦੀ ਸ਼ੁਰੂਆਤ ਹੋ ਗਈ 15 ਜੁਲਾਈ ਤੋਂ ਇਹ ਪੋਰਟਲ ਚਾਲੂ ਹੋ ਜਾਣਾ ਲੋਕੀ ਆਪਦੇ ਮੋਬਾਈਲ ਫੋਨ 'ᱨਹੀਂ ਆਪਦੀ ਜ਼ਮੀਨ ਦੇ ਨੰਬਰ ਆਪਦੀ ਜਮ੍ਹਾਂ ਬ ਆਪਦਾ ਇੰਤਕਾਲ ਆਪਦਾ ਜੇ ਕੋਈ ਦਰੁਸਤੀ ਆ ਉਹ ਉਹ ਵੀ 7 ਤੋਂ 15 ਦਿਨਾਂ ਦੇ ਵਿੱਚ ਵਿੱਚ ਸਾਰੇ ਕੰਮ ਜਿਹੜੇ ਆ ਇਹ ਨਿਪਰੇ ਚੜ ਜਾਣਗੇ ਨਹੀਂ ਤੇ ਫਰਦ ਬਦਲ ਕਰਾਉਂਦੇ ਕਿਉਂਕਿ ਹੁਣ ਵੀ ਅਮਲ ਲਧਿਆਣੀ ਦੇ ਵਿੱਚ ਹੀ ਆਇਆ ਇੱਥੇ ਜਦੋਂ ਪਾਰਕਾਂ ਦੇ ਵਿੱਚ ਦਿਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਜਾਂਦੀਦਾ ਤੇ ਬਹੁਤੇ ਲੋਕ ਫਰਦ ਬਦਲਣ ਵਾਲੇ ਮਿਲਦੇ ਆ ਇਹ ਕਿਉਂ ਹੁੰਦਾ ਸੀ ਪਟਵਾਰੀ ਜਾਣ ਬੁੱਝ ਕੇ ਗਲਤੀ ਕਰਦੇ ਸੀ ਨਾਂ ਦੇ ਵਿੱਚ ਸੱਸੇ ਦਾ ਫਰਕ ਪਾ ਦੇਣਾ ਛਿੱછા ਪਾ ਦੇਣਾ ਉੱਥੇ ਜਾਂ ਜਿੱਥੇ ਜਿੱਜਾ ਪੈਣਾ ਉੱਥੇ ਝਿੱਜਾ ਪਾ ਦੇਣਾ ਜਾਣ ਬੁੱਝ ਕੇ ਗਲਤੀਆਂ ਕਰ ਲਈਆਂ ਤੇ ਮੁੜ ਕੇ ਲੋਕਾਂ ਦੀ ਲੁੱਟ ਖਸੁੱਟ ਕਰਨੀ ਤੇ ਲੰਮਾ ਸਮਾਂ ਲਾ ਦੇਣਾ ਠੀਕ ਕਰਨ ਨੂੰ ਜਦੋਂ ਇਹ ਚੀਜ਼ਾਂ ਆਨਲਾਈਨ ਹੋਣ ਗਈਆਂ ਜੋ ਵਿਅਕਤੀ ਜਿੰਨੇ ਖਰੀਦ ਕੀਤੀ ਆ ਉਹ ਆਪਦਾ ਸਾਰਾ ਸਿਸਟਮ ਆਨਲਾਈਨ ਆਪੇ ਚੈੱਕ ਕਰ ਸਕਦਾ ਜੇ ਕੋਈ ਗਲਤੀ ਹੋਊ ਤੇ 7 ਤੋਂ 15 ਦਿਨਾਂ ਦੇ ਵਿੱਚ ਉਹ ਸਾਰੀਆਂ ਗਲਤੀਆਂ ਨੂੰ ਦਰੁਸਤੀ ਕਰਾ ਸਕਦਾ ਜਿਵੇਂ ਤੁਸੀਂ ਟ੍ਰਾਂਸਫਰ ਮੰਤਰੀ ਹੋ ਲੇਕਿਨ ਹੁਣ ਉੱਥੇ ਜਿਹੜਾ ਆਨਲਾਈਨ ਸਿਸਟਮ ਚੱਲਦਾ ਪਰ ਉਹ ਹੈਗੇ ਰਹਿਦਾ ਹੈਗਾ ਦੋ-ਦੋ ਮਹੀਨੇ ਆਰਸੀ ਦੇ ਵਿੱਚ 7-30 ਦਿਨ ਲੋਕ ਬੜੇ ਪਰੇਸ਼ਾਨ ਨੇ ਵਿਸ਼ਾ ਕਿ ਪ੍ਰਸ਼ਾਸਨ ਖਤਮ ਹੋ ਰਿਹਾ ਲੇਕਿਨ ਪਰ ਲੋਕ ਤਾਂ ਨੂੰ ਆਰਸੀ ਨਹੀਂ ਮਿਲ ਰਹੀਆਂ ਲੋਕਾਂ ਦੇ ਕੰਮ ਨਹੀਂ ਹੋ ਰਹੇ ਹੈਗੇ ਫਿਰ ਉਹ ਦਫਤਰ ਚੱਕਰ ਕੱਟ ਨਹੀਂ ਪੈ ਰਹੇ ਉਹ ਕਹਿੰਦੇ ਸਰਕਾਰ ਬਰਬਾਦ ਹੋ ਗਈ ਆ ਇਸ ਸਰਵਰ ਕੋਈ ਨਹੀਂ ਬੰਦ ਜਿਹੜੀ ਤੁਸੀਂ ਸਿਸਟਮ ਦੀ ਗੱਲ ਕੀਤੀ ਆ ਕੋਈ ਇਹੋ ਜੀ ਗੱਲ ਨਹੀਂ ਵੀ ਦੋ ਦੋ ਮਹੀਨੇ ਲੱਗਦੇ ਆ ਜਿਹੜੀ ਪਹਿਲਾਂ ਸਮਾਰਟ ਚਿਪ ਕੰਪਨੀ ਸੀ ਉਹ ਕੰਮ ਛੱਡ ਗਈ ਸੀ ਉਹਦਾ ਕਰਕੇ ਥੋੜਾ ਡਿਲੇ ਹੋਇਆ ਡੀਐਲਡਾ ਆਰਸੀ ਦਾ ਅੱਜ ਜਦੋਂ ਦਾ ਅਸੀਂ ਆਪਦੇ ਤੌਰ ਤੇ ਸਰਕਾਰੀ ਤੌਰ ਤੇ ਸ਼ਾਪਨੇ ਸ਼ੁਰੂ ਕਰਦੇ ਆ ਡਰਾਈਵਰੀ ਲਾਇਸੈਂਸ ਆਰਸੀਆਂ ਹੁਣ ਸਾਰਿਆਂ ਨੂੰ ਈਜ਼ੀ ਮਿਲਦੀਆਂ ਪਈਆਂ ਲੁਧਿਆਣੇ ਦੀ 1% ਪੈਂਡੈਂਸੀ ਨਹੀਂ ਹੈਗੀ ਜੇ ਕੋਈ ਹੈਗਾ ਮੈਨੂੰ ਦਿਓ ਮੈਂ ਹੁਣੇ ਬਾਈ ਐਂਡੀ ਤਾ ਡੱਕਾ ਢਾ ਕੇ ਦੇਣਾ ਆਉਣ ਵਾਲੇ ਸਮੇਂ 'ਚ ਜਿਹੜਾ ਕਿਸੇ ਕੰਪਨੀ ਨੂੰ ਟੈਂਡਰ ਦੇਣਾ ਉਹ ਵੀ ਜਲਦੀ ਨਿਪਰੇ ਚੜ ਜਾਣਾ ਕਿਸੇ ਕਿਸਮ ਦੀ ਨਾ ਸਾਡੇ ਕਿਸੇ ਆਰਸੀ ਵਾਲੇ ਭੈਣ ਭਰਾ ਨੂੰ ਜਿੰਨੇ ਕੋਈ ਨਵੀਂ ਗੱਡੀ ਖਰੀਦਣੀ ਆ ਜਾਂ ਲਈ ਆ ਜਾਂ ਕਿਸੇ ਦਾ ਕੋਈ ਹੈਵੀ ਲਾਇਸੈਂਸ ਜਾਂ ਡਰਾਈਵਰੀ ਲਾਇਸੈਂਸ ਜਾਂ ਕਿਸੇ ਦਾ ਕੋਈ ਛੋਟਾ ਲਾਇਸੈਂਸ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਊਗੀ ਜਿਹੜੀ ਕੋਈ ਪੰਡੈਂਸੀ ਆ ਉਹ ਆਉਣ ਵਾਲੇ ਸਮੇਂ ਚ ਬਿਲਕੁਲ ਖਤਮ ਆ ਜੇ ਕੋ ਲੁਧਿਆਣੇ ਦੇ ਹੈਗੇ ਤੁਸੀਂ ਮੇਰੇ ਭਰਾ ਜੇ ਦੇ ਸਕਦੇ ਜੇ ਮੈਂ ਬਾਈ ਹੈਂਡ ਹੀ ਸਾਰੇ ਉਹ ਤੁਹਾਨੂੰ ਕਢਾ ਕੇ ਦੇ ਦਵਾਂ ਥੈਂਕ ਯੂ ਜੀ ਧੰਨਵਾਦ